ਗਰਦੀ ਕਲਾ ਟੈਮ ਟੀਵੀ ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਮੈਂ ਹਮਰਜੀਤ ਸਿੰਘ ਹਿੰਦੀ ਚਾਦ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਯਾਨੀ ਕਿ 350 ਸਾਲਾ ਸ਼ਹੀਦੀ ਸਤਾਪ ਦੀ ਸਮਾਗਮ ਬੜੇ ਵੱਡੇ ਪੱਧਰ ਤੇ ਵੱਖ-ਵੱਖ ਸਟੇਟਾਂ ਦੀਆਂ ਸਰਕਾਰਾਂ ਵੱਲੋਂ ਸੰਸਥਾਵਾਂ ਵੱਲੋਂ ਪੰਜਾਬ ਸਰਕਾਰ ਵੱਲੋਂ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੜੇ ਵੱਡੇ ਪੱਧਰ ਤੇ ਜਿਹੜਾ ਉਹ ਮਨਾਇਆ ਜਾ ਰਿਹਾ ਤਾਂ ਇਸ ਵਾਰ ਪੰਜਾਬ ਸਰਕਾਰ ਵੀ ਜਿਹੜਾ ਉਹ ਬڑے ਵੱਡੇ ਪੱਧਰ ਤੇ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਹੀ ਹੈ ਜਿੱਦੀ ਸ਼ੁਰੂਆਤ ਜਿਹੜੀ ਆ ਉਹ ਬੀਤੇ ਦਿਨ ਤੋਂ ਹੋ ਚੁੱਕੀ ਹੈ ਸ਼੍ਰੀ ਨਗਰ ਦੀ ਧਰਤੀ ਪਾਸ਼ਾਈ 6ਵੀ ਉਸ ਸਥਾਨ ਤੋਂ ਮਹਾਨ ਨਗਰ ਕੀਰਤਨ ਤੇ ਗੁਰਮਤ ਸਮਾਗਮ ਜਿਹੜੇ ਨੇ ਉਹ ਕਰਵਾਏ ਗਏ ਨੇ ਤਾਂ ਉਸ ਗੁਰਮਤ ਸਵਾਗਤ ਦੇ ਵਿੱਚ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਅਤੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਤੋਂ ਇਲਾਵਾ ਪੰਜਾਬ ਦੀ ਸਮੁੱਚੀ ਜਿਹੜੀ ਕੈਬਨਿਟ ਤਾਂ ਉਹ ਉੱਥੇ ਮੌਜੂਦ ਰਹੀ ਨਤਮਸਤਕ ਹੋਈ ਗੁਰੂ ਸਾਹਿਬ ਦਾ ਜਿਹੜਾ ਆਸ਼ੀਰਵਾਦ ਦਿੱਤਾ ਤੇ ਨਾਲ ਹੀ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਦੇ ਆਧਾਰ ਤੋਂ ਉਹਨਾਂ ਦੀਆਂ ਜਿਹੜੀਆਂ ਸਿੱਖਿਆਵਾਂ ਨੇ ਉਸ ਤੇ ਵਿਚਾਰ ਜਿਹੜਾ ਵਿਟਾਂਦਰਾ ਉਹ ਦਿੱਤਾ ਗਿਆ ਤਾਂ ਪੰਜਾਬ ਸਰਕਾਰ ਵੱਲੋਂ ਜੋ ਸਮਾਗਮ ਲਿਖੇਗੇ ਨੇ ਤਾਂ ਪਹਿਲੀ ਵਾਰ ਹੋ ਰਿਹਾ ਕਿ ਪੰਜਾਬ ਸਰਕਾਰ ਬੜੇ ਵੱਡੇ ਪੱਧਰ ਤੇ ਕਿਉਂਕਿ ਹਮੇਸ਼ਾ ਹੀ ਜਿਹੜਾ ਇਹ ਸਮਾਗਮ ਹੈ ਜਿਸ ਤਰ੍ਹਾਂ ਸ਼੍ਰੋਮਣਿਕ ਦੁਆਰਾ ਪ੍ਰਬੰਧਕ ਕਮੇਟੀ ਉਹ ਆਪਣੇ ਪੱਧਰ ਤੇ ਮਨਾਉਂਦੀ ਹੈ ਕਿਉਂਕਿ ਉਹ ਸ਼੍ਰੋਮਣਿਕ ਦੁਆਰਾ ਪ੍ਰਬੰਧਕ ਕਮੇਟੀ ਇੱਕ ਵੱਖਰੀ ਸੰਸਥਾ ਹੈ ਉਹ ਧਾਰਮਿਕ ਸੰਸਥਾ ਹੈ ਪਰ ਸਰਕਾਰਾਂ ਵੀ ਆਪਣੇ ਪੱਧਰ ਤੇ ਬੜੇ ਚੱਜੇ ਟੰਗ ਨਾਲ ਮਨਾ ਰਹੀਆਂ ਨੇ ਪੰਜਾਬ ਸਰਕਾਰ ਵੱਲੋਂ ਇਹ ਪ੍ਰਾਲਾ ਕੀਤਾ ਗਿਆ ਜਿਹਦੇ ਵਿੱਚ ਇਹ ਪੰਜਾਬ ਸਰਕਾਰ ਨੇ ਜਿਹੜਾ ਕਿਹਾ ਕਿ ਇਸ ਵਾਰ ਜਿਹੜਾ ਸੈਸ਼ਨ ਹੈ ਉਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਆਧਾਰਿਤ ਜਿਹੜਾ ਹੋਵੇਗਾ ਜੋ ਕਿ ਉਹ ਖਾਸ ਤੇ ਧਰਤੀ ਸ਼੍ਰੀ ਆਨੰਦਪੁਰ ਸਾਹਿਬ ਵਿਖੇ ਵਸ਼ੇਜ ਜਿਹੜਾ ਸੈਸ਼ਨ ਆ ਉਹ ਬੁਲਾਇਆ ਜਾਵੇਗਾ ਕਿਉਂਕਿ ਹਮੇਸ਼ਾ ਹੀ ਰਾਜਧਾਨੀ ਚੰਡੀਗੜ੍ਹ ਵਿਖੇ ਜਿਹੜਾ ਸੈਸ਼ਨ ਆ ਹੁੰਦਾ ਤਾਂ ਵਿਧਾਨ ਸਭਾ ਦਾ ਸੈਸ਼ਨ ਇਸ ਵਾਰ ਜਾਨਕੀ 24 ਤਰੀਕ ਨੂੰ ਆਨੰਦਪੁਰ ਸਾਹਿਬ ਖਾਲਸਾ ਦੀ ਧਰਤੀ ਵਿਖੇ ਵਿਧਾਨ ਸਭਾ ਦਾ ਸਪੈਸ਼ਲ ਵੱਖਰਾ ਜਿਹੜਾ ਇਜਲਾਸ ਆ ਉਹ ਬੁਲਾਇਆ ਜਾਵੇਗਾ ਜਿਹਦੇ ਵਿੱਚ ਸ਼੍ਰੀ ਗੁਰੂ ਤੇਗ বাহাদুর ਸਾਹਿਬ ਜੀ ਦੇ ਜੀਵਨ ਦੇ ਆਧਾਰਤ ਉਹਨਾਂ ਦੇ ਸਿੱਖਿਆਵਾਂ ਦੇ ਆਧਾਰਤ ਤੇ ਉਹਨਾਂ ਦੇ ਉੱਪਰ ਜਿਹੜਾ ਵਿਚਾਰ ਗੋਸ਼ਟੀ ਤੇ ਵਿਚਾਰ ਵਟਾਂਦਰਾ ਜਿਹੜਾ ਕੀਤਾ ਜਾਵੇਗਾ ਉਹ ਇੱਕ ਵੱਖਰੀ ਜਿਹੜੀ ਆਪਾਂ ਕਹਿ ਸਕਦੇ ਹਾਂ ਦਿੱਖ ਜਿਹੜੀ ਹੋਵੇਗੀ ਕਿਉਂਕਿ ਪਹਿਲੀ ਵਾਰ ਹੋਵੇਗਾ ਕਿ ਕਿਸੇ ਸਰਕਾਰ ਵੱਲੋਂ ਕਿ ਇੰਨੇ ਵੱਡੇ ਪੱਧਰ ਤੇ ਕਿ ਵੱਖਰਾ ਜਿਹੜਾ ਇੱਕ ਸੈਸ਼ਨ ਆ ਉਹ ਰਾਜਧਾਨੀ ਤੋਂ ਅਲੱਗ ਜਗ੍ਹਾ ਤੇ ਜਿਹੜਾ ਬੁਲਾਇਆ ਗਿਆ ਉਹ ਵੀ ਖਾਲਸੇ ਦੀ ਧਰਤੀ ਦੇ ਉੱਪਰ ਉਹ ਵੀ ਇੱਕ ਵੱਖਰਾ ਜਿਹੜਾ ਨਜ਼ਾਰਾ ਉਹ 24 ਤਰੀਕ ਨੂੰ ਦੇਖਣ ਨੂੰ ਮਿਲੇਗਾ ਸੋ ਜਿਹੜੀ ਸ਼ੁਰੂਆਤ ਆ ਉਹ ਜੰਮੂ ਕਸ਼ਮੀਰ ਤੋਂ ਬੀਤੇ ਦਿਨ ਤੋਂ ਹੋਈ ਐ ਜਿਸ ਦੇ ਵਿੱਚ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾ ਤੋਂ ਇਲਾਵਾ ਜਿਹੜੀ ਸਮੁੱਚੀ ਪੰਜਾਬ ਦੀ ਕੈਬਨਿਟ ਜਿਹੜੀ ਟੀਮ ਆ ਉੱਥੇ ਪਹੁੰਚੀ ਹੋਈ ਸੀ ਕੀਰਤਨ ਸਵਾਗਮ ਕਰਵਾਇਆ ਗਿਆ ਉਪਰੰਤ ਮਹਾਨ ਨਗਰ ਕੀਰਤਨ ਜਿਹੜਾ ਉਹ ਜੰਮੂ ਦੀ ਧਰਤੀ ਤੋਂ 6ਵੀਂ ਪਾਸ਼ਾ ਜੀ ਦੇ ਸਥਾਨ ਤੋਂ ਜਿਹੜਾ ਉਹ ਨਗਰ ਕੀਰਤਨ ਦੀ ਆਰੰਭਤਾ ਹੋਈ ਜੋ ਕਿ ਪੜਾਦਲ ਅੱਗੇ ਵੱਧਾ ਹੋਇਆ 24 ਤਰੀਕ ਨੂੰ ਅਨੰਦਪੁਰ ਸਾਹਿਬ ਖਾਲਸਾ ਦੀ ਧਰਤੀ ਵਿਤੇ ਆ ਕੇ ਜਿਹੜਾ ਉਹ ਨਜ਼ਰ ਕੀਤਾ ਉਹ ਸਮਾਪਤ ਹੋਵੇਗਾ। ਸੋ ਸਭ ਤੋਂ ਪਹਿਲਾਂ ਜਿਹੜੇ ਸਾਡੇ ਸਹਿਯੋਗੀ ਉੱਥੇ ਲਗਾਤਾਰ ਕਵਰੇਜ ਕਰਨੇ ਝੋਟੇ ਹੋਏ ਨੇ ਗੁਰਮੁਖ ਸਿੰਘ ਰਪਾਣਾ ਜੀ ਸੋਸ ਜੰਮੂ ਦੀ ਧਰਤੀ ਦੇ ਉੱਪਰ ਪਹੁੰਚੇ ਹੋਏ ਨੇ ਉਹ ਪਾਵਨ ਪਵਿੱਤਰ ਸਥਾਨਾ ਛੇਵੀਂ ਪਾਸ਼ਾ ਜਿਸਤਾਨ ਹੈ ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਪੰਜਾਬ ਦੇ ਸਪੀਕਰ ਕੁਲਤਾਰ ਸਿੰਘ ਸੰਧਵਾ ਉਹਨਾਂ ਨਾਲ ਗੱਲਬਾਤ ਕੀਤੀ ਹੈ। ਰੂਟ ਪਲਾਨ ਬਾਰੇ ਵੀ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਹੈ ਜਿਹੜਾ ਵੱਖਰਾ ਜਿਹੜਾ ਸੈਸ਼ਨ ਉਹ ਬੁਲਾਇਆ ਗਿਆ ਉਹਦੇ ਬਾਰੇ ਵੀ ਗੱਲਬਾਤ ਕੀਤੀ ਹੈ ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ ਅੱਜ ਦਾ ਪ੍ਰੋਗਰਾਮ ਜਿਹੜੇ ਕਿਹੜੇ ਕਿਹੜੇ ਪ੍ਰੋਗਰਾਮ ਕਿੱਥੋਂ ਕਿੱਥੋਂ ਸਮਾਪਤੀ ਤੇ ਸ਼ੁਰੂ ਆ ਅੱਜ ਜਿਹੜੀ ਸ਼ੁਰੂਆਤ ਸ਼ਿਨਗਰ ਗੁਰਦੁਆਰਾ ਸਾਹਿਬ ਪਾਸ਼ਾ ਜੀ ਛੇਵੀਂ ਤੋਂ ਹੋ ਰਹੀ ਹੈ ਔਰ ਜਿਹੜੀ ਅਗਲਾ ਪੜਾ ਇਹ ਜੰਮੂ ਵਿਖੇ ਹੋਏਗਾ ਉਸ ਤੋਂ ਬਾਅਦ ਆਹ ਰਾਮਪੁਰ ਖੀੜਾ ਜੀ ਵਿਖੇ ਹੋਏਗਾ ਫਿਰ ਜਿਹੜਾ ਆਖਰੀ ਜਿਹੜਾ ਆਪਣਾ ਹੈ ਸ੍ਰੀ ਅਰੰਧਪੁਰ ਸਾਹਿਬ ਹੋਏਗਾ ਔਰ ਇਹ ਮੈਸੇਜ ਹੈ ਸ਼ਾਂਤੀ ਦਾ ਭਾਈਚਾਰੇ ਦਾ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਔਰ ਅੱਜ ਕਿੰਨੀ ਵੱਡੀ ਗੱਲ ਹੈ ਇਥੋਂ ਕਸ਼ਮੀਰੀ ਜਿਹੜੀ ਆ ਆਵਾਮ ਉਹ ਵੀ ਇਹਦੇ ਵਿੱਚ ਮਦਦ ਕਰਦੇ ਕਸ਼ਮੀਰੀ ਇੰਤਜ਼ਾਮੀਆਂ ਕਸ਼ਮੀਰੀ ਪੰਡਤ ਵੀ ਨਾਲ ਜਾ ਰਹੇ ਸੋ ਬਹੁਤ ਬਹੁਤ ਜਿਹੜਾ ਇਹ ਖੁਸ਼ੀ ਦੀ ਗੱਲ ਹੈ ਕਿ ਸਾਰੇ ਇੱਕ ਭਾਈਚਾਰੇ ਰਸਨੇ ਹਾਂ ਦੇ ਦੇ ਬਹੁਤ ਵੱਡੀ ਗੱਲ ਐਤੋਂ ਦੀ ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਖਾਸ ਕਰਕੇ ਜਦੋਂ ਜੰਮੂ ਕਸ਼ਮੀਰ ਦੀ ਸਿੱਖ ਸੰਗਤ ਦੀ ਗੱਲ ਹੁੰਦੀ ਹੈ ਜੰਮੂ ਕਸ਼ਮੀਰ ਦੀ ਜਦੋਂ ਸ਼੍ਰੀ ਨਗਰ ਦੀ ਸਿੱਖ ਸੰਗਤ ਦੀ ਗੱਲ ਹੁੰਦੀ ਹੈ ਮੈਂ ਕਸ਼ਮੀਰੀਆਂ ਨੂੰ ਇਹ ਬੇਨਤੀ ਕਰਕੇ ਕਹਣਾ ਹੈ ਕਿ ਜਿਹੜਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਸੁਨੇਹਾ ਹੈ ਨਾ ਜਿਹੜਾ ਗੁਰਦੁਆਰਾ ਸਾਹਿਬ ਦਾ ਜਿਹੜਾ ਹੋਂਦ ਹੈ ਉਹ ਇਸ ਗੱਲ ਤੇ ਹੈ ਕਿ ਆਪਾਂ ਸਾਰੇ ਇੱਕ ਆ ਗੁਰੂ ਸਾਹਿਬ ਸਾਨੂੰ ਹੁਕਮ ਕਰਦੇ ਆ ਬੇਅਦ ਕਦੀਬ ਕਹੋ ਮਤ ਝੂਠੇ ਝੂਠਾ ਜੋ ਨਾ ਵਿਚਾਰੇ ਸੋ ਸਾਰੇ ਦਾ ਸਤਕਾਰ ਕਰਨਾ ਪਿਆਰ ਨਾਲ ਰਹਿਣਾ ਔਰ ਗੁਰੂ ਸਾਹਿਬ ਨੇ ਤਾਂ ਆਪਦੀ ਸ਼ਹਾਦਤ ਦਿੱਤੀ ਖੁਦ ਜਾ ਕੇ ਸ਼ਹਾਦਤ ਦਿੱਤੀ ਕਿ ਧਾਰਮਿਕ ਆਜ਼ਾਦੀ ਹੋਵੇ ਇੱਕ ਦੂਜੇ ਪਿਆਰ ਨਾਲ ਰਹਿਣ 24 ਨਵੰਬਰ ਨੂੰ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਹੋ ਰਿਹਾ ਆ ਪਹਿਲੀ ਵਾਰ ਹੋ ਰਿਹਾ ਕਿ ਜਿਹੜਾ ਸੈਸ਼ਨ ਤੋਂ ਬਾਹਰ ਹੋ ਕੇ ਜਿਹੜਾ ਕਿ ਉਹਦੇ ਬਾਰੇ ਦੇਖੋ ਬਹੁਤ ਵੱਡਾ ਜਿਹੜੀ ਇਹ ਗੱਲ ਹੈ ਗੁਰੂ ਸਾਹਿਬ ਨੇ ਸਾਡੇ ਤੇ ਮਿਹਰ ਕੀਤੀ ਹੈ ਕਿ ਪਹਿਲੀ ਵਾਰ ਪੰਜਾਬ ਵਿਧਾਨ ਸਭਾ ਤੋਂ ਬਾਹਰ ਸ਼੍ਰੀ ਆਨਪੁਰ ਸਾਹਿਬ ਅਨੰਦਪੁਰੀ ਵਿਖੇ ਜਿਹੜਾ ਇੱਕ ਵਿਸ਼ੇਸ਼ ਸਮਾਗਮ ਸ਼੍ਰੀ ਗੁਰਤੇਜ ਬਹਾਦਰ ਪਾਸ਼ਾ ਦੀ ਸ਼ਹਾਦਤ ਨੂੰ عقیدਤ ਪੇਸ਼ ਕਰਨ ਲਈ ਜਿਹੜਾ ਆਪਾਂ ਕਰ ਰਹੇ ਹਾਂ ਔਰ ਗੁਰੂ ਸਾਹਿਬ ਮੇਰ ਕਰਨ ਅਸੀਂ ਜਿਹੜਾ ਗੁਰੂ ਸਾਹਿਬ ਦੀ ਸ਼ਹਾਦਤ ਦਾ ਮੈਸੇਜ ਹੈ ਭਾਈਚਾਰੇ ਦਾ ਮੈਸੇਜ ਹੈ ਕੰਪੈਸ਼ਨ ਦਾ ਮੈਸੇਜ ਹੈ ਕਰਰੇ ਦਾ ਮੈਸੇਜ ਹੈ ਉਹ ਐਡਜਿਸਟ ਦਾ ਮੈਸੇਜ ਹੈ ਉਹ ਚੰਗੀ ਤਰ੍ਹਾਂ ਕਰ ਕਰ ਪਹੁੰਚਾਈਏ ਇੱਕ ਇਹ ਸਨ ਸਰਪਾਲ ਕਲਤਾਰ ਸਿੰਘ ਸੰਧਵਾ ਸਪੀਕਰ ਵਿਧਾਨ ਸਭਾ ਜਿਨ੍ਹਾਂ ਨੇ ਜਾਣ ਕੇ ਦਿੱਤਾ ਕਿ 24 ਨਵੰਬਰ ਨੂੰ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸ੍ਰੀ ਅੰਮ੍ਰਿਤਸਰ ਵਿੱਚ ਪਹਿਲੀ ਵਾਰੀ ਚੰਡੀਗੜ੍ਹ ਤੋਂ ਬਾਹਰ ਰਾਜਧਾਨੀ ਤੋਂ ਬਾਹਰ ਜਿਹੜਾ ਹੋਣ ਜਾ ਰਿਹਾ ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਸੁਣਿਆ ਜਿਹੜੇ ਪੰਜਾਬ ਦੇ ਸਪੀਕਰ ਕੁਲਤਾਰ ਸਿੰਘ ਸੰਧਵਾ ਯਾਨੀ ਕਿ ਵਿਧਾਨ ਸਭਾ ਦੇ ਸਪੀਕਰ ਜਿਹੜੇ ਕੁਲਤਾਰ ਸਿੰਘ ਸੰਧਵਾ ਨੇ ਓਵਰਸ਼ੇਅਰ ਤੌਰ ਤੇ ਉਸ ਸਮਾਗਮ ਦੇ ਵਿੱਚ ਪਹੁੰਚੇ ਸਾਡੇ ਸਹਿਯੋਗੀਆਂ ਨੇ ਵੀ ਜਿਹੜਾ ਤੁਹਾਨੂੰ ਉਸਤਿਤਿ ਜਿਹੜੀ ਆ ਜਾਣਕਾਰੀ ਉਹ ਸਾਂਝੀ ਕੀਤੀ ਆ ਇਸ ਦੇ ਨਾਲ ਹੀ ਜੇਕਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਕੀਤੀ ਜਾਵੇ ਅਰਵਿੰਦ ਕੇਜਰੀਵਾਲ ਦੀ ਗੱਲ ਕੀਤੀ ਜਾਵੇ ਕਿਉਂਕਿ ਆਵਾਦੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਉਹ ਵੀ ਉੱਥੇ ਪਹੁੰਚੇ ਹੋਏ ਸਨ ਤਾਂ ਉਹਨਾਂ ਨੇ ਉਸ ਸਥਾਨ ਤੇ ਜਾ ਕੇ ਪਹਿਲਾਂ ਨਤਮਸਤਕ ਹੋਏ ਉਸ ਤੋਂ ਬਾਅਦ ਫਿਰ ਨਗਰ ਕੀਰਤਨ ਦੀ ਸ਼ੁਰੂਆਤ ਕਰਵਾਈ ਧਾਰਮਿਕ ਜਿਹੜਾ ਸਮਾਗਮ ਸੀ ਉਹਨਾਂ ਦੇ ਵਿੱਚ ਸ਼ਮੂਲੀਅਤ ਕੀਤੀ ਤੇ ਨਾਲ ਹੀ ਉਹਨਾਂ ਨੇ ਸੰਗਤਾਂ ਨੂੰ ਸੱਦਾ ਵੀ ਦਿੱਤਾ ਕਿ ਜਿਹੜੇ ਵੱਡੇ ਪੱਧਰ ਤੇ ਪੰਜਾਬ ਸਰਕਾਰ ਦੇ ਸਵਾਗਮ ਉਲਿਖਿਆ ਜਾ ਰਹੇ ਨੇ ਜਾਂ ਸਮਾਗਮ ਬਣਾ ਰਹੀ ਹੈ ਕਿਉਂਕਿ ਵੱਖ-ਵੱਖ ਸ਼ਹਿਰਾਂ ਦੇ ਵਿੱਚ ਵੀ ਸਰਕਾਰ ਜਿਹੜੀ ਇਹ ਸਮਾਗਮ ਕਰ ਰਹੀ ਹੈ ਜਿਹੜਾ ਵੱਡਾ ਸਮਾਗ ਅਨੰਦਪੁਰ ਸਾਹਿਬ ਖਾਲਸੇ ਦੀ ਧਰਤੀ ਦੇ ਉੱਪਰ ਹੋਣ ਜਾ ਰਿਹਾ ਜੋ ਕਿ ਪੰਜਾਬ ਸਰਕਾਰ ਇੱਕ ਵੱਖਰਾ ਜਿਹੜਾ ਸਮਾਗਮ ਲਿਖਿਆ ਬੇਸ਼ੱਕ ਸ਼੍ਰੋਮਣੀ ਕਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਉਹ ਸਮਾਗਮ ਲਿਖੇ ਗਏ ਨੇ ਹਰਿਆਣਾ ਸਿੰਘ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਲਿਖੇ ਗਏ ਨੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਜਿਹੜਾ ਵੱਡੇ ਪੱਧਰ ਤੇ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ ਤਿਹਾੜਾ ਇਹ ਬੜੇ ਵੱਡੇ ਪੱਧਰ ਤੇ ਮਨਾ ਰਹੀ ਹੈ ਜੋ ਪੰਜਾਬ ਸਰਕਾਰ ਵੱਲੋਂ ਆਨੰਦਪੁਰ ਸਾਹਿਬ ਦੀ ਧਰਤੀ ਤੇ ਇਹ ਸਮਾਗਮ ਮਨਾਇਆ ਜਾ ਰਿਹਾ ਜਿਸ ਦੀਆਂ ਸਾਰੀਆਂ ਜਿਹੜੀਆਂ ਤਿਆਰੀਆਂ ਨੇ ਲਗਭਗ ਮੁਕੰਮਲ ਹੋ ਚੁੱਕੀਆਂ ਨੇ ਜਿਸ ਦੀ ਜਾਣਕਾਰੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਸੰਗਤਾਂ ਨੂੰ ਸੱਦਾ ਪੱਤਰ ਵੀ ਦਿੱਤਾ ਹੈ ਤੇ ਨਾਲ ਹੀ ਜੰਮੂ ਦੇ ਵਿੱਚ ਪਹੁੰਚੇ ਹੋਏ ਸਨ ਤਾਂ ਸੰਗਤਾਂ ਨੂੰ ਜਿਹੜਾ ਇਸ ਸਥਾਨ ਦੇ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ ਹੈ ਤੇ ਨਾਲ ਹੀ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਬਾਰੇ ਜਿਹੜੀ ਸੰਖੇਪ ਜਿਹੜੀ ਹੈ ਸਾਂਝੀਆ ਗੱਲਾਂ ਨੇ ਉਹ ਵਿਆਖਿਆ ਉਹ ਸੰਗਤਾਂ ਨਾਲ ਸਾਂਝੀ ਕੀਤੀ ਹੈ ਕੀ ਕੁਝ ਕਿਹਾ ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਆ ਕਿਰਤਨ ਚੱਲ ਰਹੇ ਹਨ ਕੱਲ੍ਹ ਸੇ ਯਹਾਂ ਸੇ ਇੱਕ ਨਗਰ ਕੀਰਤਨ ਦੇ ਰੂਪ ਮੇ ਸ਼ਰਦਾ ਸਾਹਿਬ एक जत्था जो है वो अनंतपुर साहब के लिए चलेगा जिसमें कश्मीरी पंडित भी शामिल होंगे क्योंकि तो कश्मीरी पंडित जहाँ से चले थे अनंतपुर साहब के लिए गुरु साहब के पास अपने धर्म की बात करने के लिए तो ये जत्था जम्मू पठानकोट होशियारपुर कसुआ होते हुए अनंतपुर साहब पहुंचेगा 22 तारीख को ऐसे ही जत्थे चार जो है तीन बाकी तीन वो अमृतसर साहब से दमदमा साहब से और तरन तारण साहब से चलेंगे और 22 तेईस को सारे जत्थे इकट्ठे हो जाएंगे तेईस चौबीस को बहुत बड़ा एक समागम जो गुरु साहब की याद में उनको श्रद्धा देने के लिए पूरी दुनिया से हर धर्म के संत भी सर्वधर्म सम्मेलन भी होगा वहाँ कीर्तन भी होंगे ड्रोन शो भी होंगे लाइट एंड साउंड के जरिए उनकी जिंदगी पर उनके जीवन पर जो है वो जानना पाए सेशन चौबीस को होगा जिसमें कुछ ऐतिहासिक फैसले लिए जाएंगे जो आज तक पंजाब के इतिहास में पहले नहीं लिए वाहे गुरु जी का खालसा वाहगुरु जी की फतेह आज मैं अपने आप को बहुत सौभाग्यशाली समझता हूँ कि मैं इतने पवित्र स्थान पे मुझे आने का मौका मिला जैसे अभी भगवंत मान साहब ने बताया कि मैं पहली बार श्रीनगर आया हूँ श्रीनगर वैसे तो लोग टूरिज्म के लिए आते हैं काम के लिए आते हैं लेकिन मैं बहुत सौभाग्यशाली हूँ कि मैं पहली बार श्रीनगर इस पवित्र स्थान के दर्शन करने के लिए आया हूँ और बाबा जी के चरणों में अपना शीश नवाने के लिए आया हूं हम सब लोग एक बहुत ही पवित्र आत्मा गुरु तेग बहादुर साहब जी महाराज के साढ़े तीन सौ में शहीदी दिवस के अवसर पे इकट्ठे हुए हैं। उन्हें शहीदों का सरताज कहा जाता है हिंद की चादर कहा जाता है उनकी शहादत जो है मैं समझता हूँ कि पूरी दुनिया में इंसान के इतिहास में किसी भी धर्म में इस तरह की शहादत कभी देखी नहीं गई है हम सब लोग जानते हैं कि किस तरह से कश्मीरी पंडितों के ऊपर बहुत जुर्म हो रहे थे वो गुरुजी जी महाराज के पास आनंदपुर साहब पहुंचे उनसे मदद मांगी और हिंदू धर्म के लोगों का धर्म बचाने के लिए गुरुजी महाराज ने अपनी सुप्रीम सेक्रीफाइस दी चांदनी चौक पे इस तरह की सेक्रीफाइस इस तरह की शहादत कभी भी किसी भी इतिहास में देखने को नहीं मिली उनकी शहादत को मैं नमन करता हूं हम सब लोग नमन करते हैं उनका सम्मान करते हैं और इस अवसर पे पंजाब सरकार ने बहुत सारे कार्यक्रम आयोजित किए हैं आप सब लोगों से निवेदन है आप सब लोगों से अपील है प्रार्थना है आपको आमंत्रण है कि आप सब लोग ज़्यादा से ज़्यादा संख्या में आनंदपुर साहब पहुँचें और जो अलग अलग कार्यक्रम हैं उन सभी कार्यक्रमों में शामिल हों ये हम सब लोगों की जिम्मेदारी है कि जैसे मान साहब ने बताया कि आगे से आगे आगे से आगे पीढ़ी दर पीढ़ी इस शहादत के बारे में हम अपने बच्चों को बताएं बच्चे बच्चों को बताएं और ये बात सब लोगों तक पहुँचे ताकि उनकी शहादत से हम लोगों को प्रेरणा मिले और उनके संदेश के हिसाब से हम अपने जीवन को ढाल सकें मुझे बेहद खुशी है कल सुबह यहाँ से यात्रा रवाना होगी और 22 तारीख की रात को आनंदपुर साहब पहुँचेगी उस यात्रा की शुरुआत करने के लिए मान साहब के साथ मुझे भी यहाँ आने का मौका मिला इसके लिए मैं अपने आप को सौभाग्यशाली समझता हूँ और आप सब लोगों को इस पवित्र मौके पे आनंदपुर साहब आने के लिए आमंत्रित करता हूँ गुरु साहब से प्रार्थना करता हूँ आप सब लोगों को खूब खुशियाँ दें आपको स्वस्थ रखें आपको परिवार को खुश रखे वाहे गुरु जी का खालसा गुरु जी की फतह ਸੋ ਬਿਲਕੁਲ ਸੰਗਤਾ ਨੇ ਖਾਸ ਤੌਰ ਤੇ ਇਸ ਪ੍ਰੋਗਰਾਮ ਦੇ ਵਿੱਚ ਜੋ ਜੰਮੂ ਦੇ ਵਿੱਚ ਸਮਾਗਮ ਜਿਹੜੇ ਨੇ ਉਹ ਚੱਲ ਰਹੇ ਨੇ ਜਦੀ ਸ਼ੁਰੂਆਤ ਆ ਪੰਜਾਬ ਸਰਕਾਰ ਵੱਲੋਂ ਹੋਈ ਹੈ 24 ਤਰੀਕ ਨੂੰ ਆਨੰਦਪੁਰ ਸਾਹਿਬ ਦੀ ਧਰਤੀ ਤੇ ਪਰ ਮਹਾਨਗਰ ਕੀਰਤਨ ਪਹੁੰਚੇਗਾ ਜਿਹਦੇ ਵਿੱਚ ਜੋ ਸਰਕਾਰ ਵੱਲੋਂ ਪ੍ਰੋਗਰਾਮ ਲਿਖਿਆ ਗਿਆ ਹੈ ਲਾਈਟ ਐਂਡ ਸਾਊਂਡ ਦੀ ਗੱਲ ਕੀਤੀ ਜਾਵੇ ਧਾਰਮਿਕ ਫਿਲਮ ਦੀ ਗੱਲ ਕੀਤੀ ਜਾਵੇ ਜਾਂ ਫਿਰ ਮੁਕਤਕ ਦੇ ਮੁਕਾਬਲਿਆਂ ਦੀ ਗੱਲ ਕੀਤੀ ਜਾਵੇ ਹੋਰ بڑے ਵੱਡੇ ਪੱਧਰ ਦੇ ਸਮਾਗਮ ਨੇ ਉਹ ਪੰਜਾਬ ਸਰਕਾਰ ਵੱਲੋਂ ਉਲੀਕੇ ਗਏ ਨੇ ਜਿਸ ਦੀ ਜਿਹੜੀ ਜਾਣਕਾਰੀ ਹੈ ਉਹ ਜੰਮੂ ਦੇ ਵਿੱਚ ਪੰਜਾਬ ਦੇ ਕੈਬਨ ਮੰਤਰੀ ਸਭਾ ਨਾਲ ਨੇ ਵੀ ਦਿੱਤੀ ਆ ਤੇ ਨਾਲ ਹੀ ਜੰਮੂ ਦੇ ਜਿਹੜੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਭਾ ਨੇ ਤਾਂ ਉਹਨਾਂ ਨੇ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਜਿਹੜਾ ਰੂਟ ਪਲਾਨ ਕੀ ਹੈ ਕਿਉਂਕਿ ਕਈ ਵਾਰ ਹੁੰਦਾ ਹੈ ਕਿ ਦਰਸ਼ਕਾਂ ਨੂੰ ਸਮਝ ਨਹੀਂ ਆਉਂਦੀ ਕਿਉਂਕਿ ਵੀ ਨਗਰ ਕੀਰਤਨ ਕਿਹੜੇ ਰੂਟ ਵੱਲ ਜਾਣਾ ਹੈ ਪੰਜਾਬ ਦੀ ਧਰਤੀ ਦੇ ਵਿੱਚ ਕਦੋਂ ਐਂਟਰ ਹੋਵੇਗਾ ਉਸ ਦੀ ਜਾਣਕਾਰੀ ਜਿਹੜੀ ਸਾਰੀ ਆ ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੁਮਾਇंदे ਤੇ ਨਾਲ ਹੀ ਪੰਜਾਬ ਸਰਕਾਰ ਦੇ ਜਿਹੜੇ ਨੇ ਨੁਮਾਇंदे ਨੇ ਮੰਤਰੀ ਸਭਾ ਨੇ ਉਹਨਾਂ ਨੇ ਜਾਣਕਾਰੀ ਜਿਹੜੀ ਆ ਸਾਂਝੀ ਕੀਤੀ ਹੈ ਕੀ ਕੁਝ ਕਿਹਾ ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਆ। ਗੁਰਮੀਤ ਸਿੰਘ ਵਾਲੀ ਸਾਹਿਬ ਮੌਜੂਦ ਨੇ ਵਾਲੀ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਰੂਟ ਪ੍ਰੋਗਰਾਮ ਕੀ ਕੀ ਹੈਗਾ ਤੇ ਜਿਹੜਾ ਨਗਰ ਕੀਰਤਨ ਹੈ ਪੜਾ ਕਿੱਥੋਂ ਕਿੱਥੋਂ ਦੇ ਨੇ ਤੇ ਕਿੰਨੇ ਵਜੇ ਸ਼ੁਰੂਆਤ ਜੇ ਤੁਸੀਂ ਵਾਇਕੁਲਜੀ ਦਾ ਖਾਲਸਾ ਵਾਇਕੁਲਜੀ ਦੀ ਫਤਿਹ 350 ਸਾਲਾ ਸ਼ਹੀਦੀ ਤਿਹੜਾ ਜਿਹੜਾ ਕਿ ਭਾਈ ਸਾਹਿਬ ਵਾਇਕੁਲ ਜੀ ਦੇ ਪਾਦਰ ਸਾਹਿਬ ਜੀ ਦਾ ਪੂਰੇ ਵਿਸ਼ੇ ਮਨਾਇਆ ਜਾ ਰਿਹਾ ਤੇ ਉਹਨਾਂ ਦੇ ਨਾਲ ਜਿਹੜੇ ਤਿੰਨ ਸੇ ਸ਼ਹੀਦ ਹੋਸਨ ਭਾਈ ਸਾਹਿਬ ਪਾਇਮਤੀ ਰਾਜੀ ਭਾਈ ਸਾਹਿਬ ਭਾਈ ਸਤੀ ਰਾਜੀ ਭਾਈ ਸਾਹਿਬ ਦਿਆਲਾ ਜੀ ਨੂੰ ਸਮਰਪਤ ਕਾਲ ਪੰਜਾਬ ਗਵਰਨਮੈਂਟ ਦੀ ਵੱਲੋਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਜਿਹੜੀਆਂ ਪੂਰੇ ਕਸ਼ਮੀਰ ਭਰ ਦੀਆਂ ਹਨ ਉਹਨਾਂ ਨੇ ਸਮੁੱਚੇ ਤੌਰ ਤੇ ਇਹ ਉਪਰਾਲਾ ਕੀਤਾ ਸੀ ਤਾਂ ਗੁਰਦੁਆਰਾ ਛਮੀ ਪਾਚੇ ਕਾਠੀ ਦਰਵਾਜ਼ਾ ਵਿਖੇ ਇਹ ਕਾਲ ਪ੍ਰੋਗਰਾਮ ਜਿਹੜਾ ਕੀਰਤਨ ਸਮਾਗਮ ਸੀ ਕਰਵਾਇਆ ਗਿਆ ਸੀ ਜਿਸ ਵਿੱਚ ਜੋ ਪੂਰੇ ਵੈਲੀ ਤੋਂ ਸਰਦਾਰ ਤੇ ਪੋਜੀਸ਼ਨ ਅਚੇਤ ਦੇ ਤੌਰ ਤੇ ਪੰਥਕ ਸ਼ਕਤੀਆਂ ਜਿਹੜੀਆਂ ਉਹ ਵੀ ਪੁੱਜਦੇ ਨਾਲ ਹੀ ਜਿਹੜੇ ਸੀਐਮ ਹਨ ਭਗਵੰਦ ਮਾਨ ਜੀ ਅਤੇ ਕੇਜਰੀਵਾਲ ਜੀ ਅਤੇ ਉਹਨਾਂ ਦੇ ਕੈਬਨਿਟ ਦੇ ਮਨਿਸਟਰ ਐਮਪੀ ਸਪੀਕਰ ਸਾਰੇ ਹੀ ਤੇ ਪਹੁੰਚੇ ਸਨ ਤੋਂ ਬੜਾ ਹੀ ਕਲਪਸ਼ਾਲ ਆਨੰਦਮਈ ਕੀਰਤਨ ਹੋਇਆ ਹੈ ਤੇ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਜਿਹੜਾ ਨਗਰ ਕੀਰਤਨ ਦਾ ਹੈ ਉਹ ਸਵੇਰੇ 10 ਵਜੇ ਤੂੰ ਚਾਲੇ ਪਾਉਣਗੇ ਹੁਣੇ ਹੀ ਸਾਡੇ ਭਗਵੰਤ ਮਾਨ ਜੀ ਜਿਹੜੇ ਸੀਐਮ ਪੰਜਾਬ ਨੇ ਉਹ ਵੀ ਇੱਥੇ ਪਹੁੰਚ ਰਹੇ ਆ ਸੀਐਮ ਅਮਰ ਅਬਦੁੱਲਾਹ ਜੀ ਕੇਜਰੀਵਾਲ ਜੀ ਜਿਹੜੇ ਕਨਵੀਨੀਅਨ ਆ ਆਮ ਆਦਮੀ ਪਾਰਟੀ ਦੇ ਉਹ ਵੀ ਛੁੱਛੇ ਤੌਰ ਤੇ ਪਹੁੰਚ ਰਹੇ ਆ ਤੇ ਸਵੇਰੇ 10 ਵਜੇ ਤੋਂ 35 ਤੱਕ ਰੰਤ ਹੋਏਗੀ ਪਹਿਲਾ ਪੜਾਉਸ ਦਾ ਪਾਲਪੁਰਾ ਜਿਹੜਾ ਹੈ ਉਹ ਡਿਸਟ੍ਰਿਕਟ ਕਲਗਾਮ ਵਿੱਚ ਪੈਂਦਾ ਹੈ ਜਿੱਥੇ ਕਿ ਪ੍ਰਧਾਨ ਸਰਦਾਰ ਦਰਬਾਰੀ ਸਿੰਘ ਜੀ ਉੱਥੇ ਦੀ ਸੰਗਤ ਉਹਨਾਂ ਦਾ ਸਵਾਗਤ ਕਰੇਗੀ ਉਪਰੰਤ ਕਾਜੀਕੁੰਡ ਵਿਖੇ ਉਹਨਾਂ ਦਾ ਚਾਹ ਪਾਣੀ ਦਾ ਸਟੇਪ ਉਪਰੰਤ ਜਿਹੜਾ ਜਿਹੜਾ ਨਵਾਂ ਨਵੀਂ ਯੁਕ ਟਨਲ ਹੈ ਉਹ ਕ੍ਰੋਸ ਕਰਨ ਤੋਂ ਬਾਅਦ ਜੰਮੂ ਦੇ ਵੀ ਡਿਸਟ੍ਰਿਕਟ ਗੁਜ਼ਾਰਾ ਪ੍ਰਬੰਧ ਕਮੇਟੀ ਦੇ ਵਾਈਸ ਪ੍ਰਧਾਨ ਬਲਵਿੰਦਰ ਸਿੰਘ ਜੀ ਉਹ ਵੀ ਆਪਣੀ ਟੀਮ ਦੇ ਨਾਲ ਸਤਲ ਸੁਰਜੀਤ ਸਿੰਘ ਜੀ ਸੈਨੇ ਕੋਲੋਨੀ ਦੇ ਪ੍ਰਧਾਨ ਉਹ ਵੀ ਪਹੁੰਚੇ ਹਨ ਅਤੇ ਮੇਰੇ ਨਾਲ ਸਰਦਾਰ ਜਸਬੀਰ ਸਿੰਘ ਜੀ ਵਜ਼ੀਰ ਵਾਈਸ ਪ੍ਰਧਾਨ ਜਸਬੀਰ ਸਿੰਘ ਜੀ ਵੀ ਹਨ ਹਰਵਿੰ ਜੀ ਰਹਿਣਾ ਐਮ ਡੀ ਪੀਜ਼ ਪ੍ਰਧਾਨ ਸਰਦਾਰ ਪਰਮਜੀਤ ਸਿੰਘ ਜੀ ਡਿਸਟ੍ਰਿਕਟ 12 ਮੋਲਾ ਦੇ ਪ੍ਰਧਾਨਨ ਐਸ ਪੀ ਸਾਹਿਬ ਹੋਰ ਵੀ ਮੇਰੇ ਪਰਮਤ ਸਾਰੇ ਤੁਸੀਂ ਜੀ ਵਟਸਐਪ ਜਿਹੜਾ ਨਗਰ ਕੀਰਤਨ ਆਜ ਸ਼ੁਰੂਆਤ ਹੈਗੀ ਹੈ ਸਮਾਪਤੀ ਕਿੱਥੇ ਤੇ ਕਦੋਂ ਹੈ ਦੇਖੋ ਜੀ ਅੱਜ ਦੋ ਇਥੇ ਚਾਲੇ ਪਾ ਕੇ 22 ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚਣਗੇ ਆਪਣਾ ਦੋ ਦਿਨ ਦਾ ਉੱਥੇ ਸਮਾਗਮ ਰੱਖਿਆ ਗਿਆ ਹੈ ਇਹ ਬਹੁਤ ਹੀ ਇੱਕ ਬਹੁਤ ਵੱਡਾ ਬਹੁਤ ਬਹੁਤ ਵੱਡਾ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ 22 ਨੂੰ ਅੱਜ ਤੋਂ ਚਾਲੇ ਪਾ ਕੇ 22 ਤਰੀਕ ਨੂੰ ਸ਼੍ਰੀ ਅਨੰਦਪੁਰ ਸਾਹਿਬ ਜੀ ਤੇ ਸਮਾਪਤੀ ਹੋਏ ਸੋ ਇੱਕ ਵਾਰੀ ਫਿਰ ਮੈਂ ਆਪਣੀ ਸਮੂਚੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਸਿਰਨਗਰ ਸਿਰਨਗਰ ਅਤੇ ਸਮੂਚਾ ਜਿਹੜਾ ਅਲਾਈਅੰਸਸ ਵੱਲੋਂ ਜਿੰਨੀ ਵੀ ਸੰਗਤ ਪੰਜਾਬ ਤੋਂ ਤੁਰ ਕੇ ਆਈ ਹੈ ਤੇ ਦੀ ਸੰਗਤ ਗਈ ਇਹਨਾਂ ਨੂੰ ਜਾਈਓ ਕਹਿੰਦਾ ਜੀ ਜਿਹੜਾ ਰੂਟ ਪਲਾਨ ਕੀ ਹੋਣ ਵਾਲਾ ਤੇ ਕਿੱਥੋਂ ਕਿੱ ਅੱਜ ਜੀ ਇਥੋਂ ਸ਼ਿਰਨਗਰ ਛੜੀ ਪਾਸ਼ਾਹੀ ਗੁਰਦੁਆਰਾ ਸਾਹਿਬ ਤੋਂ ਰਵਾਨਾ ਹੋਏਗਾ ਨਗਰ ਕੀਰਤਨ ਇਥੋਂ ਰਵਾਨਾ ਹੋ ਕੇ ਫਿਰ ਪਹਿਲਾ ਪੜਾ ਜਿਹੜਾ ਜੰਮੂ ਹੋਏਗਾ ਜੀ ਜੰਮੂ ਤੋਂ ਨਾਨਕ ਦਰਬਾਰ ਗੁਰਦੁਆਰਾ ਹੈ ਚਾਂਦ ਨਗਰ ਦੇ ਵਿੱਚ ਉੱਥੇ ਪੜਾ ਹੋਏਗਾ ਉਸ ਤੋਂ ਬਾਅਦ ਅਗਲਾ ਪੜਾ ਜਿਹੜਾ ਜੀ ਗੁਰੂ ਅਰਜਨ ਦੇਵ ਜੀ ਸਕੂਲ ਗੁਰੂ ਅਰਜਨ ਸਾਹਿਬ ਦਾ ਗੁਰਦੁਆਰਾ ਹੈ ਉੱਥੇ ਪੜਾ ਹੋਏਗਾ ਵੀ ਪਖਾਨਕੋਟ ਤੇ ਅਗਲਾ ਜਿਹੜਾ ਹੈ ਰਾਮਪੁਰ ਖੇੜਾ ਜੋਧਰਾ ਸਾਹਿਬ ਉਸਾਰ ਪਟੇ ਲਾਗੇ ਉੱਤੇ ਪੜਾ ਹੋਏਗਾ ਉਸ ਤੋਂ ਬਾਅਦ 22 ਤਰੀਕ ਸ਼ਾਮ ਨੂੰ ਨਨਪੁਰ ਸਾਹਿਬ ਪਹੁੰਚਣਾ ਹੈ 22 ਤਰੀਕ ਦੀ ਸਭਾਪਤੀ ਦੇ ਨਨਪੁਰ ਸਾਹਿਬ ਹੋ ਰਹੀ ਹੈ ਤੇ ਉਸੇ ਦਿਨ ਤੋਂ 22 ਤੋਂ ਜਿਹੜਾ 23 ਅਗਲਾ 24 25 ਨਨਪੁਰ ਸਾਹਿਬ ਸਮਾਗਮ ਹੈ ਸਰਬ ਧਰਮ ਸੰਮੇਲਨ ਹੈ ਔਰ ਉਸ ਤੋਂ ਬਾਅਦ ਨਗਰ ਕੀਰਤਨ ਦਰਵਾੜ ਹੈ ਰੋਜ਼ਾਨਾ ਡਰੋਨ ਸ਼ੋਅ ਆ ਮਹਾਨ ਸਭਾ ਦਾ ਸੈਸ਼ਨ ਹੈ ਆ ਸੀਸਪੇਡ ਨਗਰ ਕੀਰਤਨ ਹੈ ਸਰਬਾਧ ਦੇ ਪਲ ਦੇ ਕਤਰਫ ਹੈ ਨਿਰੰਤਰ ਸਮਾਗਮ ਹੈ ਜੋ ਬਿਲਕੁਲ ਇਸਾ ਦਿਪਕ ਵਾਲੇ ਜਿਨ੍ਹਾਂ ਨੇ ਸਾਰੀ ਜਾਣਕਾਰੀ ਦਿੱਤੀ ਹੈ ਅੱਜ ਅ ਸੇਮੀ ਪਾਸਾ ਦੋਦੋੜਾ ਸਾਹਿਬ ਸਿਗਨਗਰ ਦੇ ਅ ਵਿੱਚੋਂ ਇੱਕ ਬਹੁਤ ਹੀ ਵੱਡਾ ਅਲੋਕਿਕ ਇਵਸਾਲ ਨਗਰ ਕੀਰਤਨ ਆਰੰਭ ਹੋਣ ਲਈ ਜਾ ਰਿਹਾ ਸੋ ਸਭ ਤੋਂ ਪਹਿਲਾਂ ਤਾਂ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਵੱਡੀ ਗਿਣਤੀ 'ਚ ਇਸ ਨਗਰ ਕੀਰਤਨ ਦੇ ਅੰਦਰ ਭਾਗ ਲਿਆ ਜਾਵੇ ਸ਼ਾਮਲ ਹੋਇਆ ਜਾਵੇ ਔਰ ਗੁਰੂ ਮਹਾਰਾਜ ਦੇ ਚਰਨਾਂ 'ਚ ਨਾਤਮਸ ਹੋ ਕੇ ਉਹਨਾਂ ਕੋ ਅਸ਼ੀਰਵਾਦ ਲਵੋ ਸੋ ਪੰਜਾਬ ਸਰਕਾਰ ਵੱਲੋਂ ਬਹੁਤ ਵੱਡੇ ਪੱਧਰ 'ਤੇ 350ਵੀਂ ਸ਼ਹੀਦੀ ਵਰੇਗਣ ਨੂੰ ਸਮਰਪਿਤ ਪੰਜਾਬ ਦੇ ਅੰਦਰ ਵੱਡੇ ਪ੍ਰੋਗਰਾਮ ਕਰਾਇਆ ਜਾ ਰਹੇ ਆ ਸਾਰੇ ਦੇਸ਼ ਦੇ ਅੰਦਰ ਲੋਕਾਂ ਨੂੰ ਸਦਾ ਦਿੱਤਾ ਗਿਆ ਇਸੇ ਬੈਲੋਂ ਵੱਖ-ਵੱਖ ਸੂਬਿਆਂ ਦੇ ਮੁੱਖ ਮੰਤਰੀਆਂ ਨੂੰ ਵੱਖ-ਵੱਖ ਵੱਡੀਆਂ ਜਿਹੜੀਆਂ ਸਖਸ਼ਿਤ ਨੇ ਉਹਨਾਂ ਨੂੰ ਵੀ ਸੋ ਸਾਡੇ ਲਈ ਖੁਸ਼ੀ ਦੀ ਗੱਲ ਹੈ ਕਿ ਇਹ 350ਵੀਂ ਵਰੇਗਣ ਸ੍ਰੀ ਗੁਰ ਤੇਗ ਬਹਾਦਰ ਜੀ ਦੀ ਉਸ ਮਹਾਨ ਕੁਰਬਾਨੀ ਤੇ ਉਸ ਮਹਾਨ ਸੋਚ ਨੂੰ ਸਮਰਪਿਤ ਜਿਹੜੇ ਪ੍ਰੋਗਰਾਮ ਅਲਿਕੇ ਗਏ ਆ ਸੋ ਅੱਜ ਲਾਗਰ ਕੀਰਤਨ ਇਥੋਂ ਆਰੰਭ ਹੋ ਕੇ ਸਿ ਨਗਰ ਤੋਂ ਰਾਤ ਜੰਮੂਵੰਦਰ ਮਰੇਗਾ ਔਰ ਕੱਲ ਸਵੇਰੇ ਜੰਮੂ ਤਰਵਾਣਾ ਹੋ ਕੇ ਪੰਜਾਬ ਚ ਪ੍ਰਵੇਸ਼ ਕਰੂਗਾ ਪਠਾਨਕੋਟ ਦੇ ਅੰਦਰ ਸੋ ਮਾਧੋਪਰਦੇ ਅੰਦਰ ਇਹ ਇੰਟਰੀ ਹੋਗੀ ਔਰ ਉੱਥੇ ਗਾਰਡ ਆਫ ਆਨਰ ਹੋਏਗਾ ਪਾਕੀ ਸਾਹਿਬ ਨੂੰ ਸੋ ਮੇਰੀ ਸਭ ਸੰਗਤਾਂ ਨੂੰ ਜਿੱਤੂ ਤੱਕ ਵੀ ਲੋਕ ਸੁਣਦੇ ਆ ਉਹਨਾਂ ਦੇ ਚਰਨਾਂ 'ਚ ਬੇਨਤੀ ਆ ਕਿ ਇਸ ਮਹਾਨ ਪੁਰਵਾਨੀ ਤੋਂ ਜਿੱਥੇ ਅਸੀਂ ਪ੍ਰੇਰਣਾ ਲੈਣੀ ਆ ਗੁਰੂ ਸਾਹਿਬ ਦੇ ਵਿਚਾਰਾਂ ਤੋਂ ਜਿੱਥੇ ਅਸੀਂ ਰੋਸ਼ਨੀ ਲੈਣੀ ਆ ਉਹਦੀ ਨਾਲ ਦੀ ਨਾਲ ਇਹ ਸਾਡੇ ਲਈ ਭਾਗਾਂ ਵਾਲੀ ਗੱਲ ਆ ਕਿ ਸਾਡੀ ਜ਼ਿੰਦਗੀ 'ਚ ਤਿੰਨ ਸੌ ਪੰਜਾਹ ਆ ਰਿਹਾ ਸੋ ਜਿੱਥੇ ਇਹ ਪ੍ਰੋਗਰਾਮ ਲਿਖੇ ਆ 23 24 25 ਨੂੰ ਸ੍ਰੀ ਮਾਨਪੁਰ ਸਾਹਿਬ ਦੀ ਉਸ ਸਨਮ ਤੇ ਤਰਕੀ ਦੇ ਉੱਤੇ ਬਹੁਤ ਵੱਡੇ ਪ੍ਰੋਗਰਾਮ ਹੋ ਰਿਹਾ ਤੇ ਸਭ ਨੂੰ ਇਹ ਅਪੀਲ ਹੈ ਬੇਨਤੀ ਹੈ ਸਾਡੇ ਅੰਮਲ ਦੀ ਇਹਨਾਂ ਪ੍ਰੋਗਰਾਮਾਂ ਦਾ ਹਿੱਸਾ ਬਣਿਆ ਜਾਵੇ ਸੋ ਬਿਲਕੁਲ ਤੁਸੀਂ ਸੁਣਿਆ ਪੰਜਾਬ ਦੇ ਜਿਹੜੇ ਮੰਤਰੀ ਸਭਾਨ ਨੇ ਤੇ ਕਸ਼ਮੀਰ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜਾ 6ਵੀਂ ਪਾਸ਼ਾਏ ਦਾ ਅਸਥਾਨ ਜਿਸ ਜਗ੍ਹਾ ਤੋਂ ਸ਼ੁਰੂਆਤ ਹੋਈ ਆ ਉਹਨਾਂ ਨੇ ਇਸ ਨਗਰ ਕੀਰਤਨ ਦੀ ਤੇ ਧਾਰਮਿਕ ਜਿਹੜੇ ਸਮਾਗਮ ਨੇ ਉਹ ਪੰਜਾਬ ਸਰਕਾਰ ਵੱਲੋਂ ਜਿਹੜੇ ਉਲਿਖੇ ਗਏ ਨੇ ਉਹਦੀ ਜਾਣਕਾਰੀ ਜਿਹੜੀ ਸਾਂਝੀ ਕੀਤੀ ਆ ਤੇ ਨਾਲ ਹੀ ਇਸ ਗੱਲ ਦਾ ਵੀ ਜ਼ਿਕਰ ਕੀਤਾ ਕਿ ਸਰਬ ਧਰਮ ਸੰਮੇਲਨ ਜੋ ਕਿ ਪੰਜਾਬ ਸਰਕਾਰ ਵੱਲੋਂ ਬੜੇ-ਬੜੇ ਪੱਧਰ ਤੇ ਆਨੰਦਪੁਰ ਸਾਹਿਬ ਖਾਲਸਾ ਦੀ ਧਰਤੀ ਦੇ ਉੱਪਰ ਸਰਬ ਧਰਮ ਸੰਮੇਲਨ ਜਿਹੜਾ ਕਰਵਾਇਆ ਜਾ ਜਿਹਦੇ ਵਿੱਚ ਸਾਰੇ ਧਰਮਾਂ ਦੇ ਨਮਾਜ਼ੇ ਸਹਬਾਨ ਸਾਰੇ ਧਰਮਾਂ ਦੇ ਲੋਕ ਉੱਥੇ ਪਹੁੰਚਣਗੇ ਆਪਣੇ ਵਿਚਾਰ ਜਿਹੜੀਆਂ ਨੇ ਉਹ ਪ੍ਰਗਟ ਕਰਨਗੇ ਗੁਰੂ ਸਾਹਿਬਾਨ ਦੇ ਬਾਰੇ ਜੀਵਨ ਬਾਰੇ ਸੰਖੇਪ ਜਿਹੜੀ ਜਾਣਕਾਰੀ ਉਹ ਸਾਂਝੀ ਕਰਨਗੇ ਤੇ ਨਾਲ ਹੀ ਜਿਹੜਾ ਇਹ ਨਗਰ ਕੀਰਤਨ ਜਦੀ ਸ਼ੁਰੂਆਤ ਪੰਜਾਬ ਸਰਕਾਰ ਵੱਲੋਂ ਕਸ਼ਮੀਰ ਦੇ ਵਿੱਚ ਹੋਈ ਹੈ ਚਾਹ ਦੇ ਵਿੱਚ ਕਸ਼ਮੀਰੀ ਪੰਡਤਾਂ ਨੇ ਵੀ ਜਿਹੜਾ ਉਸ ਨਗਰ ਕੀਰਤਨ ਦੇ ਵੀ ਜਿਹੜੀ ਆ ਉਹ ਸ਼ਾਮੂਲਿਤ ਕੀਤੀ ਹੈ ਕਿਉਂਕਿ ਸਕਰੀਨ ਦੇ ਉੱਪਰ ਤਸਵੀਰਾਂ ਤੁਸੀਂ ਦੇਖ ਹੀ ਰਹੇ ਹੋ ਨਗਰ ਕੀਰਤਨ ਦੀਆਂ ਤਸਵੀਰਾਂ ਵੀ ਚੱਲ ਰਹੀਆਂ ਨੇ ਤਾਂ ਮਾ ਧਾਰਮਿਕ ਜਿਹੜੇ ਸਵਾਗਤ ਲਿਖੇ ਗਏ ਨੇ ਪੰਜਾਬ ਸਰਕਾਰ ਵੱਲੋਂ ਤਾਂ ਉਹਦੀਆਂ ਤਸਵੀਰਾਂ ਵੀ ਤੁਸੀਂ ਨਾਲ ਦੀ ਨਾਲ ਦੇਖ ਰਹੇ ਹੋ ਤਾਂ ਆ ਪੰਜਾਬ ਸਰਕਾਰ ਵੱਲੋਂ ਇੱਕ ਜਿਹੜਾ ਵੱਡਾ ਜਿਹੜਾ ਉਪਰਾਲਾ ਕੀਤਾ ਗਿਆ ਜਦੋਂ ਅਸੀਂ ਪੰਜਾਬ ਦੀ ਧਰਤੀ ਦੇ ਉੱਪਰ ਜਾਨਕੀ ਆਨੰਦਪੁਰ ਸਾਹਿਬ ਵਿਖੇ ਨਗਰ ਕੀਰਤਨ ਪਹੁੰਚੇਗਾ ਤਾਂ ਉਹ ਸਾਰਾ ਜਿਹੜਾ ਰੂਟ ਪਲਾਨ ਆ ਪੰਜਾਬ ਸਰਕਾਰ ਸਮੇਂ-ਸਮੇਂ ਤੇ ਜਿਹੜੀ ਆ ਜਾਣਕਾਰੀ ਉਹ ਸਾਂਝੀ ਕਰਦੀ ਹੈ ਤੇ ਸਾਂਝੀ ਕਰ ਰਹੀ ਆ سوشل ਮੀਡੀਆ ਦੇ ਜ਼ਰੀਏ ਤੇ ਨਾਲ ਹੀ ਇੱਕ ਵਿਲੱਖਣ ਜਿਹੜਾ ਦਿਨ ਹੋਵੇਗਾ ਜਦੋਂ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਇੱਕ ਵੱਖਰਾ ਯਾਨਕਿ ਕਹਿ ਸਕਦਾ ਖਾਲਸਾ ਦੀ ਧਰਤੀ ਤੋਂ ਉੱਪਰ ਹੋਵੇਗਾ ਕਿਉਂਕਿ ਕਦੇ ਇਤਿਹਾਸ ਦੇ ਵਿੱਚ ਨਹੀਂ ਹੋਇਆ ਕਿ ਵੱਖਰਾ ਜਿਹੜਾ ਸੈਸ਼ਨ ਆ ਉਹ ਕਹਿ ਸਕਦਾ ਕਿ ਰਾਜਧਾਨੀ ਤੋਂ ਅਲੱਗ ਕਿਸੇ ਹੋਰ ਜਗ੍ਹਾ ਤੇ ਜਿਹੜਾ ਸੈਸ਼ਨ ਬੁਲਾਇਆ ਜਾਵੇ ਤਾਂ ਇਸ ਵਾਰ ਇੱਕ ਵੱਖਰੀ ਜਿਹੜੀ ਤਸਵੀਰ ਆ ਉਹ ਪੰਜਾਬ ਸਰਕਾਰ ਦਿਖਾਵੇਗੀ ਕਿਉਂਕਿ ਉਸ ਸਮੇਂ ਸਾਹਿਬ ਸ੍ਰੀ ਗੁਰਤੇਗਬਾਦਰ ਸਾਹਿਬ ਜੀ ਦਾ ਉਹ ਕੀ ਦ੍ਰਿਸ਼ ਹੋਵੇਗਾ ਮੰਤਰੀ ਸਖਵਾਨ ਇਸ ਬਾਰੇ ਕੀ ਜਾਣਕਾਰੀ ਸਾਂਝੀ ਕਰਨਗੇ ਉਹ ਜਦੋਂ ਇਹ ਸੈਸ਼ਨ ਬੁਲਾਇਆ ਜਾਵੇਗਾ ਤਾਂ ਮੁਰਦਵਾਰਾ ਤੁਹਾਨੂੰ ਇਸੇ ਸਮੇਂ ਪ੍ਰੋਗਰਾਮ ਬੋਲਦਾ ਪੰਜਾਬ ਦੇ ਵਿੱਚ ਉਹ ਵੀ ਤਸਵੀਰ ਤੁਹਾਨੂੰ ਜਿਹੜੀ ਆ ਸਾਂਝੀ ਕਰਾਂਗੇ ਹੁਣ ਮੈਨੂੰ ਜਾਣਕੀ ਅਮਰਜੀਤ ਸਿੰਘ ਦੀ ਇਜਾਜ਼ਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ